ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਹੋਊਗਾ ਜੀ ਆਪਣਾ, ਜਿਵੇਂ ਕਿ ਤੁਹਾਨੂੰ ਆਪਾਂ ਟੌਪ ਦੇ ਬੁੱਲ ਦੱਸ ਰਹੇ ਹਾਂ। ਸੋ ਆਪਾਂ ਅੱਜ ਤੁਹਾਡੇ ਵਾਸਤੇ ਸੈਗ ਦੇ ਤਿੰਨ ਨਵੇਂ ਬੁੱਲ ਲੈ ਕੇ ਆਏ ਹਾਂ ਜੀ, ਜਿਨ੍ਹਾਂ ਦਾ ਰਿਕਾਰਡ, ਮਿਲਕ ਰਿਕਾਰਡ ਟੌਪ ਦਾ ਤੇ ਬਹੁਤ ਹੀ ਚੰਗੇ ਅੰਕੜੇ ਰਹਿਣਗੇ, ਠੀਕ ਹੈ ਜੀ। ਜਿਵੇਂ ਕਿ ਆਪਾਂ ਪਹਿਲਾਂ ਵੀ ਸੈਗ ਦੇ ਕਈ ਬੁੱਲਾਂ ਦੀ ਵੀਡੀਓ ਅਪਲੋਡ ਕੀਤੀ ਹੈ, ਜਿਸ ਤਰ੍ਹਾਂ ਸੈਗ ਦੇ ਬੁੱਲ ਆਪਣੇ ਆ ਰਹੇ ਆ 15 ਜਾਂ 17 ਬੁੱਲ ਜਿੰਨੇ ਵੀ ਕਾਮਨ ਨੇ, ਜਿਵੇਂ ਕਿ 40 116 ਹੋ ਗਿਆ, 40 119 ਹੋ ਗਿਆ, ਠੀਕ ਹੈ ਜੀ, 40 100 ਹੋਰ ਹੋ ਗਿਆ, 23 50 356 ਹੋ ਗਿਆ, ਸੋ 40 433 ਹੋ ਗਿਆ। ਇਸ ਤਰ੍ਹਾਂ ਆਪਣੇ 15 17 ਕਾਮਨ ਬੁੱਲ ਨੇ। ਸੋ ਆਪਾਂ ਵੇਖਦੇ ਵੀ ਸੋ ਆਪਾਂ ਇਹਨਾਂ ਤਕਰੀਬਨ ਬੁੱਲਾਂ ਦੇ ਸੀਮਨ ਭਰਾਉਂਦੇ ਰਹਿੰਦੇ ਆ, ਸੋ ਵੀ ਆਪਣੇ ਫਾਰਮ ਵਿੱਚ ਇਨਬਰੀਡਿੰਗ ਨਾ ਹੋ ਸਕੇ। ਸੋ ਆਪਾਂ ਤੁਹਾਡੇ ਵਾਸਤੇ ਤਿੰਨ ਨਵੇਂ ਤੇ ਜਿਹੜੇ ਟੌਪ ਦੇ ਬੁੱਲ ਰਹਿਣਗੇ, ਉਹ ਆਪਾਂ ਲੈ ਕੇ ਆਏ ਹਾਂ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸੋ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਸੋ ਆਪਾਂ ਟਾਈਮ ਨਾ ਖਰਾਬ ਕਰਦੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬੁੱਲ ਜੀ ਆਪਾਂ ਲੈ ਕੇ ਆਏ ਹਾਂ HF ਦਾ 50362, ਜਿਸ ਦਾ ਕਿ ਪੂਰਾ ਨਾਂ ਹੈਗਾ ਜੀ ਬੋਨ ਫਾਇਰ, ਠੀਕ ਹੈ ਜੀ। ਸੋ ਤੁਸੀਂ ਬੁੱਲ ਦੀ ਥੱਲੇ ਫੋਟੋ ਵੀ ਦੇਖ ਸਕਦੇ ਆ। ਸੋ ਅੱਗੇ ਥੱਲੇ ਨਿੱਕੀ ਫੋਟੋ ਲੱਗੀ ਹੋਈ ਹੈ ਉਸਦੇ ਡਾਟਰ ਦੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਲੇਵਾ ਕਿੰਨਾ ਬਹੁਤ ਵਧੀਆ ਬਣਿਆ ਹੋਇਆ ਹੈਗਾ ਜੀ, ਠੀਕ ਆ ਜੀ। ਸੋ ਇਸ ਬੁੱਲ ਦੀ ਜਿਹੜੀ ਪੈਡਾਗਰੀ ਹੈਗੀ ਹੈ ਜੀ, top model cross gymnast cross cross Missouri, ਠੀਕ ਹੈ ਜੀ। ਸੋ ਇਹ ਹੋ ਗਈ ਇਸ ਆਪਣੇ ਬੁੱਲ ਦੀ ਬੋਨ ਫਾਇਰ ਦੀ ਪੈਡਾਗਰੀ। ਇਸ ਤੋਂ ਅੱਗੇ ਦੇਖੋ ਜੀ, TPI score ਦੇਖੋ ਜੀ 2756, ਜੋ ਕਿ ਇੱਕ ਚੰਗਾ ਤੇ ਉੱਚ ਦਰਜੇ ਦਾ ਸਕੋਰ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਸੋਮੈਟਿਕ ਸੈੱਲ ਸਕੋਰ ਦੇਖੋ ਜੀ 2.87 ਹੈ, ਮਤਲਬ ਕਿ ਸੂਣ ਵਿੱਚ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਊਗੀ। ਪ੍ਰੋਡਕਟਿਵ ਲਾਈਫ ਦੇਖੋ ਜੀ ਪਲੱਸ 2.9, ਮਤਲਬ ਕਿ 3 ਦੇ ਇਰਦ ਗਿਰਦ ਹੀ ਹੈਗੀ ਆ, ਠੀਕ ਹੈ ਜੀ। ਸੋ ਤੁਸੀਂ ਥੱਲੇ ਇਸ ਦੀ ਜਿਹੜੀ ਪੈਡਾਗਰੀ ਹੈ, top model cross gymnast cross ਸੀਗਾ ਮਿਸੂਰੀ, ਸੋ ਤੁਸੀਂ ਉਹਨਾਂ ਬੁੱਲਾਂ ਦੇ ਥੱਲੇ ਇਸ ਦੀਆਂ ਫੋਟੋਆਂ ਵੀ ਦੇਖ ਸਕਦੇ ਆ, ਠੀਕ ਹੈ ਜੀ। ਸੋ ਜੇ ਮਿਲਕ ਦੀ ਪ੍ਰੋਡਕਸ਼ਨ ਵੀ ਦੇਖ ਸਕਦੇ ਆ, ਚੰਗੀ ਆ, ਪਲੱਸ 1363 ਆ। ਫੈਟ ਪਰਸੈਂਟੇਜ ਵੀ ਚੰਗੀ ਆ। ਫਿਟਨੈਸ ਵਿੱਚ ਵੀ ਦੇਖੋ, ਸੋਮੈਟਿਕ ਸੈੱਲ ਸਕੋਰ ਹੈਗਾ 2.87, ਡਾਟਰ ਪ੍ਰੈਗਨੈਂਸੀ ਰੇਟ ਵੀ ਪਲੱਸ ਵਿੱਚ ਹੈ, ਠੀਕ ਹੈ ਜੀ। ਪ੍ਰੋਡਕਟਿਵ ਲਾਈਫ ਜਿਵੇਂ ਦੱਸਿਆ 2.9 ਹੈ ਤੇ ਡਾਟਰ ਕਾਲਵਿੰਗ ਏਜ ਵੀ 2.10% ਹੈ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੇ ਟਾਈਪ ਦੀ ਗੱਲ ਕਰੀਏ, ਸਟਰਕਚਰ ਦੀ, ਜਿਸ ਤਰ੍ਹਾਂ ਸਟਰੋਂਗ ਸਟਰੈਂਥ ਹੈ ਜੀ, ਡੇਅਰੀ ਫਾਰਮ ਚੰਗਾ ਵਾ ਇਸ ਦਾ। ਅਡਰ ਦੀ ਕਲੈਫਟ, ਮਤਲਬ ਕਿ ਲੇਵੇ ਵੱਲੋਂ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ, ਅਡਰ ਦੀ ਡੈਫਟ ਵੀ ਚੰਗੀ ਹੈ। ਕਨਵੈਨਸ਼ਨ ਅਤੇ ਸੈਕਸਡ ਸੀਮਨ ਦੋਨੋਂ ਆਪਾਂ ਨੂੰ ਇਸ ਬੁੱਲ ਦੇ ਅਵੇਲੇਬਲ ਨੇ, ਬੋਨ ਫਾਇਰ 50362 ਦੇ, ਠੀਕ ਹੈ ਜੀ। ਸੋ ਹੁਣ ਆਪਾਂ ਇਸ ਤੋਂ ਅੱਗੇ ਤੁਹਾਨੂੰ ਨਵੇਂ ਬੁੱਲ ਬਾਰੇ ਦੱਸਦੇ ਹਾਂ, ਜਿਸ ਦਾ ਕਿ ਨਾਂ ਹੈ ਪੂਰਾ HF 50361, ਜਿਸ ਦਾ ਕਿ ਨਾਂ ਹੈ ਡੈਗੋਨ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੀ ਪੈਡਾਗਰੀ ਦੇਖੀਏ, ਸੁਪਰੀਮ ਕ੍ਰਾਸ ਸਿਆਰਾਨੋ ਕ੍ਰਾਸ ਸਿਲਵਰ, ਠੀਕ ਹੈ। ਇਹ ਹੋ ਗਈ ਆਪਣੀ ਇਸ ਬੁੱਲ ਦੀ ਪੈਡਾਗਰੀ। ਸੋ ਜੇ ਆਪਾਂ ਇਸ ਦੇ ਅੱਗੇ ਅੰਕੜੇ ਦੇਖਦੇ ਹਾਂ ਜੀ, ਅੰਕੜੇ ਦੇਖੋ ਜੀ, TPI score ਦੇਖੋ ਜੀ 2626 ਆ। ਪ੍ਰੋਡਕਟਿਵ ਲਾਈਫ ਦੇਖੋ ਜੀ 4.2 ਹੈ। DPI score ਦੇਖੋ ਜੀ ਇਸ ਦਾ ਪਲੱਸ 2.5 ਹੈ, ਮਤਲਬ ਗਰਭ ਧਾਰਨ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਰਹੂਗੀ, ਠੀਕ ਹੈ ਜੀ। ਤੇ ਮਿਲਕ ਦੀ ਪ੍ਰੋਡਕਸ਼ਨ ਦੇਖੋ ਜੀ 2274 kg। ਦੇਖੋ ਆਪਾਂ ਨੂੰ ਕਿੰਨੀ ਪਲੱਸ ਵਿੱਚ ਕਰਕੇ ਦੇ ਰਿਹਾ ਹੈ। ਆਮ ਤੌਰ ਤੇ ਤੁਸੀਂ ਦੇਖਿਓ ਇੰਨੀ LBS ਵਿੱਚ ਆਉਂਦੀ ਹੁੰਦੀ ਆ, ਬਟ ਇਸ ਦੀ KG ਵਿੱਚ ਆ ਰਹੀ ਹੈ, ਮਤਲਬ ਕਿ 7 ਤੋਂ 8 ਲੀਟਰ ਆਪਾਂ ਨੂੰ ਵਧੇਰੇ ਪਲੱਸ ਵਿੱਚ ਕਰਕੇ ਦੇ ਰਿਹਾ ਹੈ। ਸੋ ਜੇ ਤੁਸੀਂ ਚਾਹੁੰਦੇ ਆਪਾਂ ਇਹਨਾਂ ਦੋਨੇ ਬੁੱਲ, ਜਿਵੇਂ ਡੈਗਨ ਹੋ ਗਿਆ 50361 ਜਾਂ 50362, ਇਹਨਾਂ ਬੁੱਲਾਂ ਦੀ ਇੱਕ ਵੱਖਰੀ ਸਪੈਸ਼ਲ ਵੀਡੀਓ ਬਣਾ ਕੇ ਪਾਈਏ, ਸੋ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ। ਉਸ ਦੇ ਵਿੱਚ ਆਪਾਂ ਇਕੱਲੀ ਇਕੱਲੀ ਡਿਟੇਲ ਵੀ ਇਸ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ, ਠੀਕ ਹੈ ਜੀ। ਸੋ ਇਸ ਦੇ ਥੱਲੇ ਦੇਖੋ ਜੀ, elite combine between type and production ਆ, ਫਲੂਲੈਸ ਲਿਨਰ ਆ, ਹੈਲਥੀ ਅਡਰ ਆ, ਠੀਕ ਹੈ, ਚੰਗਾ ਲੇਵਾ ਹੋਊਗਾ ਇਸ ਦਾ ਜੀ। ਪੋਜ਼ੀਟਿਵ ਇਨ ਆਲ ਪੈਰਾਮੀਟਰ, ਸਾਰੇ ਪਾਸੋਂ ਆਪਾਂ ਨੂੰ ਇਸ ਬੁੱਲ ਨੂੰ ਪੋਜ਼ੀਟਿਵ ਮੰਨਿਆ ਜਾ ਸਕਦਾ। ਥੱਲੇ ਦੇਖੋ ਜੀ, ਇਸ ਦੀ ਪੈਡਾਗਰੀ ਜੋ ਹੈ ਸੁਪਰੀਮ, ਸਿਰਾਨੋ, ਸਿਲਵਰ, ਉਹਨਾਂ ਬੁੱਲਾਂ ਦੀਆਂ ਥੱਲੇ ਫੋਟੋਆਂ ਵੀ ਲੱਗੀਆਂ ਹੋਈਆਂ ਨੇ, ਜੋ ਕਿ ਦੇਖਣ ਨੂੰ ਚੰਗੇ ਲੱਗ ਰਹੇ ਆ, ਠੀਕ ਆ ਜੀ। ਸੋ ਜੇ ਆਪਾਂ ਸਾਈਡ ਤੇ ਦੇਖੀਏ, ਸਟਰਕਚਰ ਸਟਰੈਂਥ ਤੁਹਾਡੇ ਸਾਹਮਣੇ ਹੈ, ਗ੍ਰਾਫ ਤੁਸੀਂ ਚੈੱਕ ਕਰ ਸਕਦੇ ਆ। ਕਿਸੇ ਪਾਸੇ ਵੀ ਨੈਗੇਟਿਵ ਪੁਆਇੰਟ ਨਹੀਂ ਹੈ। ਤਕਰੀਬਨ ਸਾਰੇ ਹੀ ਜਿੰਨੇ ਵੀ ਆਪਾਂ ਨੂੰ ਪੁਆਇੰਟ ਥੱਲੇ ਸ਼ੋਅ ਹੋ ਰਹੇ ਨੇ, ਪਲੱਸ ਵਿੱਚ ਨੇ। ਲੇਵੇ ਦਾ ਪਲੱਸ ਵਿੱਚ ਹੈ, ਠੀਕ ਹੈ ਜੀ। ਪੈਰਾਂ ਦੀ ਦਿੱਕਤ ਨਹੀਂ ਆਊਗੀ ਇਸ ਬੁੱਲ ਦੀਆਂ ਵੱਛੀਆਂ ਨੂੰ, ਠੀਕ ਹੈ ਜੀ। ਡਾਟਰ ਪ੍ਰੈਗਨੈਂਸੀ ਰੇਟ ਵੀ ਚੰਗੀ ਹੈ, ਮਸਟਾਈਟਸ ਦਾ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ, ਠੀਕ ਹੈ ਜੀ। ਸੋ ਇਹ ਹੋ ਗਿਆ ਜੀ 50361 ਡੈਗੋਨ, ਠੀਕ ਆ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਬੁੱਲ 40420 ਮੋਰਿਸ, ਠੀਕ ਆ। ਵੈਸੇ ਆਪਾਂ ਇਸ ਬੁੱਲ ਦੇ ਤਕਰੀਬਨ ਸੀਮਨ ਕਈਆਂ ਫਾਰਮਰਾਂ ਨੇ ਭਰਾਏ ਵੀ ਹੋਏ ਆ, ਭਰਾ ਵੀ ਰਹੇ ਨੇ, ਠੀਕ ਆ। ਸੋ ਇਸ ਬੁੱਲ ਦਾ ਜੀ ਮਿਲਕ ਪ੍ਰੋਡਕਸ਼ਨ ਦੇਖੋ ਜੀ 2147, ਜੋ ਕਿ ਇੱਕ ਚੰਗਾ ਸਕੋਰ ਹੈ। ਪਲੱਸ 2.9 ਪ੍ਰੋਡਕਟਿਵ ਲਾਈਫ ਹੈ ਜੀ, ਮਤਲਬ ਕਿ 3 ਮਹੀਨੇ ਵਧੇਰੇ ਦੂਜਿਆਂ ਆਪਣੇ ਵੱਛੀਆਂ ਨਾਲੋਂ ਵੱਧ ਦੇਣ ਦੀ, ਦੁੱਧ ਦੇਣ ਦੀ ਸਮਰੱਥਾ ਹੈ, ਠੀਕ ਹੈ ਜੀ। ਅਡਰ ਦੀ ਕਲੈਫਟ ਦੇਖੋ ਜੀ, ਅਡਰ ਦੀ ਹੈਲਥ ਪਲੱਸ 1.93 ਹੈ, ਠੀਕ ਆ। ਮਤਲਬ ਕਿ ਲੇਵੇ ਦੀ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਹੈ, ਠੀਕ ਆ। ਇਹ ਆਪਾਂ ਤੁਹਾਨੂੰ ਮੋਟੇ-ਮੋਟੇ ਇਹਨਾਂ ਦੇ ਗੁਣ ਦੱਸੇ ਤਿੰਨਾਂ ਬੁੱਲਾਂ ਦੇ। ਸੋ ਜੇ ਆਪਾਂ ਕੱਲਾ ਕੱਲਾ ਡਿਟੇਲ ਵਿੱਚ ਦੇਖਣਾ ਹੋਵੇ, ਜਾਣਾ ਹੋਵੇ, ਤਾਂ ਆਪਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਵੀਰ ਭਰਾ। ਸੋ ਆਪਾਂ ਤੁਹਾਨੂੰ ਕੱਲੇ ਕੱਲੇ ਦੀ ਵੀ ਆਪਾਂ ਡਿਟੇਲ ਵਿੱਚ ਦੱਸ ਸਕਦੇ ਹਾਂ, ਠੀਕ ਹੈ ਜੀ। ਇਹ ਸੀ ਆਪਣੀ ਵੀਡੀਓ ਅੱਜ ਦੀ, ਸੈਗ ਦੇ ਤਿੰਨ ਨਵੇਂ ਬੁੱਲ, ਜਿਨ੍ਹਾਂ ਦਾ ਨਾਮ ਹੈ HF 50362 ਬੋਨਫਾਇਰ, HF 50361 ਡੈਗੋਨ, 40420 ਮੋਰਿਸ, ਠੀਕ ਹੈ ਜੀ। ਸੋ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।